ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੱਕਾ, ਪੱਕਾ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ। ਇੱਥੇ ਚਾਰ ਪਿੰਡ ਹੈ ਛੋਟੇ ਛੋਟੇ ਜਿਹੜੇ ਜਮਾਂ ਹੀ ਨਾਲ ਨਾਲ ਰਲਦੇ ਆ, ਗਲੀਆਂ ਦੀ ਬਿੱਥੀ ਦੇ ਉੱਤੇ ਹੀ ਪਿੰਡ ਬਦਲਦਾ ਤੇ ਇਹਨੂੰ ਪੱਕਾ ਨੰਬਰ ਇੱਕ, ਦੋ, ਤਿੰਨ ਇਸ ਤਰ੍ਹਾਂ ਕਰਕੇ ਇਹਨਾਂ ਪਿੰਡਾਂ ਨੂੰ ਕਿਹਾ ਜਾਂਦਾ। ਤਿੰਨ ਨੰਬਰ ਪੱਕੇ ਚੋਂ ਆਪਾਂ ਅੱਜ ਦੀ ਇਹ ਵੀਡੀਓ ਜਿਹੜੀ ਸ਼ੂਟ ਕਰ ਰਹੇ ਹਾਂ। ਜਿਹੜੇ ਬਾਈ ਕੋਲੋਂ ਵੀਡੀਓ ਬਣਾ ਰਹੇ ਆ, ਇਹ ਇਸ ਸੀਜ਼ਨ ਦੀ ਪਹਿਲੀ ਵੀਡੀਓ ਹੈ। ਪਹਿਲਾਂ ਵੀਡੀਓ ਬਣਾਈਆਂ, ਵਪਾਰ ਦਾ ਕੰਮ ਬਾਈ ਕਰਦਾ ਹੈ। ਲੋਕਲ ਪਸ਼ੂ ਇਹਦੇ ਇੱਥੇ ਵਿਕਦੇ ਰਹਿੰਦੇ ਆ, ਇੱਕ ਦੋ ਨਾਗੇ ਬਾਈ ਲਈ ਆਉਂਦਾ। ਸਿਆਲ ਸਿਆਲ ਤੁਹਾਨੂੰ ਵੀਡੀਓ ਦਿਖਾਵਾਂਗੇ ਕਿਉਂਕਿ ਇੱਥੇ ਐਚ ਐਫ ਤੇ ਜਰਸੀ ਨਸਲ ਦੀਆਂ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ ਰਹਿਣੀਆਂ ਹੁੰਦੀਆਂ। ਦੋ ਨਾਗ ਅੱਜ ਦੀ ਵੀਡੀਓ ਦੇ, ਇੱਕ ਤਾਂ ਇਹ ਗਾਂ ਤਾਜੀ ਸੂਈ ਵੀ ਹੈ, ਬੱਚਾ ਸਾਹਮਣੇ ਹੈ। ਇਹ ਤੋਂ ਬਿਨਾ ਇੱਕ ਗਾਂ ਗੱਭਣ ਖੜੀ ਹੈ ਤੇ ਇੱਕ ਜਰਸੀ ਨਸਲ ਦੀ ਵੱਛੀ, ਛੋਟੀ ਉਮਰ ਹੈ, ਬੱਚਾ ਹਜੇ, ਇਹ ਵੀ ਫੋਰ ਸੇਲ ਹੈ। ਸੋ ਆਪਾਂ ਇਹਨਾਂ ਸੰਬੰਧੀ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਜਿਹੜਾ ਪਸ਼ੂ ਜੱਚ ਗਿਆ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਤੇ ਉਹ ਤੁਸੀਂ ਆ ਕੇ ਕਰ ਸਕਦੇ। ਸੂਈ ਸਵਾਈ ਤੋਂ ਸ਼ੁਰੂਆਤ ਕਰ ਲੈਂਦੇ ਆ, ਲਾਸਟ ਉੱਤੇ ਤੁਹਾਨੂੰ ਛੋਟੀ ਜਿਹੜੀ ਵੱਛੀ ਹੈ, ਇੱਕ ਬੱਚਾ ਜਰਸੀ ਨਸਲ ਦਾ, ਉਹ ਦਿਖਾਵਾਂਗੇ। ਸੁਖੀ ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੁਖੀ, ਅੱਜ ਆਪਾਂ ਦੋ ਗਾਵਾਂ ਦਿਖਾ ਰਹੇ ਹਾਂ ਤੇ ਇੱਕ ਛੋਟਾ ਬੱਚਾ ਨਾਲ।
ਹਾਂਜੀ ਬਾਈ ਜੀ, ਦੋ ਗਾਈਆਂ ਆਪਣੇ ਘਰੇ, ਇੱਕ ਸੂਈ ਸਵਾਈ, ਇੱਕ ਗੱਭਣ ਆਈ ਤੇ ਇੱਕ ਬਸ ਦੋ ਮਿੰਟਾਂ 'ਚ ਆਉਣ ਵਾਲੀ ਆਪਣੇ ਵੀਡੀਓ ਦੇ, ਹੋ ਸਕਦਾ ਬੰਦੇ ਬੰਦੇ ਹੀ ਆ ਜਾਈ।
ਅੱਛਾ ਠੀਕ ਹੈ, ਉਹ ਗੱਭਣ ਹੈ?
ਹਾਂ, ਉਹ ਗੱਭਣ ਆਈ, ਉਹ ਦਸ ਪੰਦਰਾਂ ਦਿਨ ਦੀ ਕੱਚੀ ਆਈ।
ਠੀਕ ਹੈ, ਠੀਕ ਹੈ,
ਤੇ ਆਹ ਕਾਲੀ ਵੱਛੀ ਆਈ, ਇਹ ਮੰਨ ਕੇ ਚੱਲ ਹਫ਼ਤੇ ਦਸਾਂ ਦਿਨਾਂ ਦੀ ਸੂਈ ਆਈ।
ਹੂੰ
ਇਹਦੀ ਸਟਾਰਟਿੰਗ ਬਹੁਤ ਚੰਗੀ ਆ ਵੀ ਸੋਲਾਂ ਲੀਟਰ ਦੁੱਧ ਇਸ ਟਾਈਮ ਤਿਆਰ ਆ ਜੀ ਇਹਦੇ ਥੱਲੇ।
ਠੀਕ ਹੈ,
ਸੋਲਾਂ ਲੀਟਰ ਆਪਣਾ ਘਰੇ ਕੋਈ ਭਰਾ ਚੋ ਵੀ ਸਕਦਾ।
ਠੀਕ ਹੈ।
ਤੇ ਮੂੰਹੋਂ ਦੋ ਦੰਦ ਆ ਜੀ।
ਅੱਛਾ, ਮੂੰਹੋਂ ਦੋ ਦੰਦ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਰੇਟ ਕੀ ਰਹਿਣਾ ਇਹਦਾ?
ਇਹਦਾ ਬਹੱਤਰ ਹਜ਼ਾਰ ਰੁਪਈਆ ਹੀ ਲੈਣ ਦੇਣੀ।
ਖੁੱਲ ਗਏ ਨੂੰ।
ਹਾਂਜੀ ਕੋਲ।
ਦੋਸਤੋ ਬਹੱਤਰ ਹਜ਼ਾਰ ਰੇਟ ਹੈ, ਦੋ ਦੰਦ ਹੈ ਤੇ ਸੋਲਾਂ ਲੀਟਰ ਦੁੱਧ ਤੋਂ ਸ਼ੁਰੂਆਤ ਹੈ। ਹਜੇ ਹਫ਼ਤੇ ਕੁ ਦੀ ਇਹ ਸੂਈ ਹੋਈ ਹੈ। ਥਣਾਂ 'ਚ ਬਿੱਥੀ ਚੰਗੀ ਹੈ, ਹਵਾਨਾ ਫਿਕਸ ਹੈ, ਅਗਲੇ ਪਾਸਿਓਂ ਹਵਾਨਾ ਅਗਾੜੀ ਵੀ ਚੰਗੀ ਹੈ ਤੇ ਪਿਛਾਂਹ ਵੀ ਹਵਾਨਾ ਚੰਗਾ ਦਿਸਦਾ। ਢਾਂਚਾ ਤੁਸੀਂ ਦੇਖ ਲਓ, ਜਰਸੀ ਨਸਲ ਤੇ ਕੰਮ ਕਰਨਾ ਹੈ ਤਾਂ ਕਾਫੀ ਕਲਰ ਦੀ, ਪਰ ਤੁਸੀਂ ਇਹਦੀ ਇਹਦਾ ਸਟਰਕਚਰ ਦੇਖੋਗੇ ਉਹ ਵੀ ਕਾਫੀ ਚੰਗਾ। ਹਵਾਨਾ ਵੀ ਦੋਸਤੋ ਦੇਖਣ ਵਾਲਾ ਹੈ। ਮੈਂ ਸਵੇਰ ਵੀਡੀਓ ਬਣਾ ਰਿਹਾ, ਚੁਆਈ ਹਜੇ ਹੋਣ ਵਾਲੀ ਹੈ। ਸੋ ਇਹ ਭਰੇ ਹਵਾਨੇ 'ਚ ਤੁਸੀਂ ਇਹਨੂੰ ਦੇਖ ਰਹੇ ਹੋ। ਬਹੱਤਰ ਹਜ਼ਾਰ ਇਹਦੀ ਡਿਮਾਂਡ ਬਾਈ ਨੇ ਰੱਖੀ ਹੈ। ਬਿਲਕੁਲ ਕੰਗਰੋੜ ਉੱਤੋਂ ਸਿੱਧੀ ਹੈ ਤੇ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਬੱਚਾ ਇਹਦੇ ਨਾਲ ਮੇਲ ਕਾਫ ਹੈ, ਥਣ ਹੱਥੀਂ ਚੁਆਈ ਵਾਲਾ। ਹਜੇ ਜਦੋਂ ਪਸਮੂਗੀ ਗਾਂ ਉਦੋਂ ਥਣ ਹੋਰ ਨਿਖਰੂਗਾ, ਤਾਜੀ ਸੂਈ ਵੀ। ਸੋ ਇਹ ਦੋ ਦੰਦ ਹੈ। ਇਹ ਤੋਂ ਅੱਗੇ ਗਾਂ ਇੱਕ ਹੋਰ ਗੱਭਣ ਖੜੀ ਹੈ। ਸੁਖੀ
ਇਹ ਬਾਈ ਜੀ ਦੂਜਾ ਸੂਆ ਸੂਈ ਹੈ ਜੀ।
ਹੂੰ
ਆ ਮਤਲਬ ਦੂਜਾ ਸੂਆ ਸੂਣਾ ਜੀ ਇਹਨੇ, ਪਹਿਲਾ ਸੂਆ ਸੂਈ ਵੀ ਆ।
ਠੀਕ ਹੈ, ਹੂੰ
ਇਹਦੇ ਮੰਨ ਕੇ ਚਲੋ ਜੀ ਪੰਜ ਤੋਂ ਸੱਤ ਦਿਨ ਬਾਕੀ ਆ ਜੀ।
ਪੰਜ ਸੱਤ ਦਿਨ ਹਜੇ ਲੈ ਜੂਗੀ।
ਹਾਂਜੀ ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹਿਣਾ?
ਇਹਦਾ ਹੀ ਬਹੱਤਰ ਹਜ਼ਾਰ ਰੁਪਈਆ।
ਖੋਲੀ। ਸੋ ਦੋਸਤੋ ਰੇਟ ਇਹਦਾ ਵੀ ਬਹੱਤਰ ਹਜ਼ਾਰ ਤੇ ਇਹ ਪੰਜ ਤੋਂ ਸੱਤ ਦਿਨ ਹਜੇ ਲੈਂਦੀ ਆ, ਦੂਜਾ ਸੂਆ ਸੂਊਗੀ। ਗੱਭਣ ਗਾਂ ਤੁਹਾਨੂੰ ਦਿਖਾ ਰਹੇ ਹਾਂ।
ਢਾਂਚਾ ਇਹਦਾ ਵੀ ਸੋਹਣਾ, ਉੱਤੋਂ ਬਿਲਕੁਲ ਸਿੱਧੀ ਹੈ, ਹਵਾਨਾ ਚੰਗਾ ਤਿਆਰ ਕਰੂਗੀ। ਇੱਕ ਗਾਂ ਬਾਈ ਨੇ ਕਿਹਾ ਸੀ ਵੀ ਹੁਣੇ ਆ ਜਾਣੀ ਹੈ, ਤੋਂ ਸਾਹਮਣੇ ਕੈਂਟਰ ਲੱਗ ਗਿਆ, ਉਹਦੇ ਚ ਉਤਰੂਗੀ। ਸੋ ਰੰਗ ਵੀ ਦੋਸਤੋ ਸੋਹਣਾ ਲਾਲ ਰੰਗ ਦੇ ਵਿੱਚ ਹੈ ਇਹ। ਦੂਜੀ ਕਾਫੀ ਕਲਰ ਜਾਂ ਬਲੈਕ ਕਾਲੀ ਜਰਸੀ ਸੀਗੀ। ਇੱਕ ਜਰਸੀ ਨਸਲ ਦੀ ਵੱਛੀ ਬਾਈ ਕੋਲ ਵਿਕਰੀ ਵਾਲੀ ਹੈ। ਸੁੱਖੀ ਬਾਈ, ਜਿਹੜੀ ਇਹ ਵੱਛੀ ਹੈ?
ਇਹ ਬਾਈ ਜੀ ਆਪਾਂ ਇੱਕੋ ਘਰੋਂ ਹੀ ਲਈ ਆ ਜੀ ਆਹ ਵੀ।
ਹੂੰ
ਮੰਨ ਕੇ ਚਲੋ ਇਹ ਸੱਤਾਂ ਕੁ ਮਹੀਨਿਆਂ ਅੱਠਾਂ ਦਾ ਬੱਚਾ ਜੀ, ਤੇ ਮੂੰਹੋਂ ਤਾਂ ਚਲੋ ਖੀਰਾ ਹੀ ਆ, ਤੇ ਆਪ ਮਾਲਕਾਂ ਨੇ ਦੱਸਿਆ ਵੀ ਟੈਸਨ ਦਾ ਗਾਂ ਆਪਣੇ ਕੋਲ ਸਟਰਕਚਰ ਇਹਦਾ ਕੋਈ ਨਹੀਂ ਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਹੀ ਸੋਲਾਂ ਹਜ਼ਾਰ ਰੁਪਈਆ ਜੀ।
ਤੋਰੀ ਸੋਲਾਂ ਹਜ਼ਾਰ ਦੋਸਤੋ।
ਹਾਂਜੀ,
ਬਾਈ ਕਹਿੰਦਾ ਵੀ ਟਾਇਸਨ ਦੀ ਦੱਸੀ ਹੈ, ਪਰ ਸਟਰਾਸ ਟੂ ਕੋਈ ਨਹੀਂ ਹੈਗਾ। ਤੁਸੀਂ ਇਹਨੂੰ ਟਾਇਸਨ ਦੀ ਮੰਨ ਲਿਓ ਜਾਂ ਨਾ ਮੰਨਿਓ, ਤੁਸੀਂ ਇਹਦੀ ਨਸਲ ਦੇਖ ਲਓ। ਸੋ ਇਹ ਸੋਲਾਂ ਹਜ਼ਾਰ ਰੇਟ ਆ ਦੋਸਤੋ। ਉੱਤੋਂ ਸਿੱਧੀ ਆ ਵੱਛੀ, ਚਾਰ ਹੀ ਥਣ ਹੈ, ਢਾਂਚਾ ਸੋਹਣਾ ਇਹਦਾ ਵੀ। ਲਿਆ ਬਾਈ। ਸੋ ਜਰਸੀ ਨਸਲ, ਲਾਲ ਰੰਗ ਦੀ ਵੱਛੀ ਇਹ। ਇਹ ਪਹਿਲੇ ਨੰਬਰ ਤੇ ਤੋਰੀ ਸੀ ਦੋਸਤੋ। ਚੰਗਾ ਹਵਾਨਾ ਮੈਂ ਪਹਿਲਾਂ ਹੀ ਦੱਸਿਆ ਸੀ ਵਿਖਾਉਂਦੀ ਹੈ, ਦੁੱਧ ਚੰਗੇ ਤੋਂ ਸ਼ੁਰੂਆਤ ਹੈ। ਇਹਦੇ ਨਾਲ ਗੱਭਣ ਖੜੀ ਹੈ ਇੱਕ ਇਹ ਵੱਛੀ, ਤੇ ਇੱਕ ਗਾਂ ਬਾਈ ਨੇ ਕਿਹਾ ਸੀ ਵੀ ਆਉਣ ਵਾਲੀ ਹੈ, ਹਜੇ ਕੱਚੀ ਹੈ, ਨਸਲ ਜਰਸੀ ਹੈ, ਹੈ ਸਿੰਗਾਂ ਵਾਲੀ। ਸੁੱਖੀ ਬਾਈ, ਇਹ ਕਿੰਨਵਾਂ ਪਹਿਲਾ ਸੂਆ ਇਹ?
ਇਹ ਪਲੂਣ ਸੂੰਦੀ ਆ ਜੀ ਤੇ ਮੂੰਹੋਂ ਦੋ ਦੰਦ ਹੀ ਆ ਇਹ ਵੀ।
ਠੀਕ ਹੈ। ਕਿੰਨਾ ਕੁ ਚਿਰ ਲਊਗੀ ਅਜੇ?
ਇਹ ਮੰਨ ਕੇ ਚਲੋ ਜੀ ਪੰਦਰਾਂ ਦਿਨ ਇਹਦੇ ਬਾਕੀ ਆ ਜੀ। ਆਪਾਂ ਮੰਨ ਕੇ ਚੱਲ ਆ ਗਈ, ਆਪਾਂ ਵੀਡੀਓ ਤੇ ਕਰਤੀ ਆ।
ਹੂੰ
ਵੈਸੇ ਇਹਨੂੰ ਚਾਰ ਦਿਨ ਆਪਾਂ ਸੰਭਾਲ ਕੇ ਹੀ ਵੇਚਾਂਗੇ ਜੀ, ਤੇ ਜੇ ਕਿਸੇ ਭਰਾ ਨੇ ਲੈਣੀ ਆ ਫਿਰ ਇਹਦਾ ਮੁੱਲ ਆਪਣਾ ਫੋਨ ਤੇ ਹੋ ਜਾਊਗਾ ਜੀ।
ਹੂੰ ਹਾਂ ਠੀਕ ਹੈ।
ਹਾਂਜੀ।
ਸੋ ਦੋਸਤੋ ਹੈ ਸਿੰਗਾਂ ਵਾਲੀ, ਉੱਤੋਂ ਸਿੱਧੀ ਬਿਲਕੁਲ, ਬਰੀਡ ਜਰਸੀ, ਹਵਾਨਾ ਤੁਸੀਂ ਇਹਦਾ ਦੇਖ ਲਓ। ਬਾਕੀ ਪਹਿਲਣ ਹੈ, ਦੋ ਦੰਦ ਬਾਈ ਕਹਿੰਦਾ ਇਹ ਵੀ। ਦੰਦ ਇਹਨਾਂ ਪਸ਼ੂਆਂ ਦੇ ਦੋਸਤੋ ਤੁਸੀਂ ਆ ਕੇ ਦੇਖੋਗੇ, ਮੈਂ ਇਨਫੋਰਮੇਸ਼ਨ ਬਾਈ ਤੋਂ ਲੈ ਲਈ ਹੈ ਤੇ ਤੁਹਾਨੂੰ ਦੱਸਤੀ ਹੈ। ਸੋ ਇਹ ਨਗ ਅੱਜ ਦੀ ਵੀਡੀਓ ਦੇ ਚਾਰ ਵਿਕਾਊ ਸੀ, ਤੁਸੀਂ ਤਸੱਲੀ ਕਰਕੇ ਖਰੀਦੋ। ਧੰਨਵਾਦ।